Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਬੀਤੇ ਸ਼ਨੀਵਾਰ ਰਾਤ 9 ਵਜੇ ਪ੍ਰਸਿੱਧ ਕਬੱਡੀ ਖਿਡਾਰੀ ਸੁਰਜੀਤ ਜੋ ਕਿ ਪਿੰਡ ਖੋਟੇ ਪਹੁੰਚਦੇ ਨੇ, ਉਸ ਤੋਂ ਬਾਅਦ ਗੱਡੀ ਜਿਹੜੀ ਆ ਘਟਨਾ ਵਾਪਰਦੀ ਆ, ਬਹੁਤ ਭਿਆਨਕ ਘਟਨਾ ਵਾਪਰਦੀ ਆ, ਜਿਹਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਥੇਬੰਦੀਆਂ ਵੱਲੋਂ ਪਿੰਡ ਖੋਟੇ ਜਿਹੜਾ ਨੈਸ਼ਨਲ ਹਾਈਵੇ ਉਸ ਦਾ ਘਿਰਾਓ ਕੀਤਾ ਜਾਂਦਾ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਸੰਪਰਕ ਕੀਤਾ ਜਾਂਦਾ ਤੇ ਅੱਜ ਜਿਹੜਾ ਪਲਾਂਟ ਅੱਜ ਦੇ CONSTRUCTION ਦਾ ਕੰਮ ਚੱਲ ਰਿਹਾ, ਉਹਨੂੰ ਬੰਦ ਕੀਤਾ ਜਾਂਦਾ। ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਜਾਣਕਾਰੀ ਲਈ ਦੱਸ ਦਈਏ ਕਿ ਜੋ ਡੈੱਡ ਬੋਡੀ ਹਜੇ ਵੀ ਮੋਰਚਰੀ ਦੇ ਵਿੱਚ ਆ ਤੇ ਬਜ਼ੁਰਗ ਮਾਤਾ ਪਿਤਾ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਕੀ ਕਰ ਸਕਦੇ ਆ। ਜਦੋਂ ਤੱਕ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਨੇ ਕਿਹਾ ਕਿ ਜਦੋਂ ਤੱਕ ਠੇਕੇਦਾਰ ਤੇ ਪਰਚਾ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਇੱਥੇ ਬੈਠੇ ਰਵਾਂਗੇ। ਸੋ ਜਿੰਨੇ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ, ਉਹਨਾਂ ਦੇ ਨਾਲ ਗੱਲਬਾਤ ਕਰਦੇ।
ਪਰਸੋਂ ਰਾਤ ਨੂੰ 9:01 ਤੇ ਸਾਡੇ ਪਿੰਡ ਦੇ ਮੁੰਡੇ ਦਾ ਐਕਸੀਡੈਂਟ ਹੋ ਕੇ, ਜਿਹੜਾ ਕਿ ਹੋਣਹਾਰ ਕਬੱਡੀ ਖਿਡਾਰੀ ਸੀ, ਜਿਹਦੇ ਵਿੱਚ ਉਹਦੀ ਮੌਤ ਹੋ ਗਈ ਹੈ, ਜਿਹਦੀ ਉਮਰ 30 31 ਸਾਲ ਦੀ ਉਮਰ ਸੀ ਤੇ ਸਿਰਫ ਉਹਦੇ ਵਿਆਹ ਨੂੰ 8 ਮਹੀਨੇ ਹੋਏ ਸੀ, ਅਜੇ ਕੋਈ ਬੱਚਾ ਵੀ ਹੈ ਨਹੀਂ। ਜਿਹੜੇ ਮਾਂ ਪਿਓ ਆ ਉਹਦੇ, ਉਹ ਬਿਰਧ ਹੈ, ਉਹ ਵੀ ਮੰਜੇ ਤੇ ਬੈਠੇ ਆ। ਉਹ ਜਿਹੜਾ ਉਹਦੇ ਨਾਲ ਸਾਥੀ ਸੀ, ਉਹ ਜ਼ਿੰਦਗੀ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਪਿਆ ਲੜ ਰਿਹਾ। ਪਤਾ ਲੱਗਿਆ ਵੀ ਉਹ ਵੀ ਆਈਸੀਯੂ ਦੇ ਵਿੱਚ ਐਡਮਿਟ ਹੈ। ਸੋ ਇੱਕ ਜਾਨ ਚਲੀ ਗਈ ਹੈ, ਦੂਜੀ ਸੰਘਰਸ਼ ਕਰ ਰਹੀ ਹੈ ਜਿਉਣ ਵਾਸਤੇ। ਕੱਲ ਨੂੰ ਉਹਦਾ ਰਿਜ਼ਲਟ ਪਤਾ ਨਹੀਂ ਕੀ ਆਉਂਦਾ। ਕੱਲ ਅਸੀਂ ਠੇਕੇਦਾਰ ਨੂੰ ਫੋਨ ਲਾਇਆ ਸੀ, ਕਹਿੰਦੇ ਟਿੰਕੂ ਜੀ ਇਹਦਾ ਨਾਂ, ਉਹਨੇ 4 ਵਜੇ ਆਉਣ ਦਾ ਵਾਅਦਾ ਕੀਤਾ ਸੀ, ਪਰ ਨਾ ਹੀ ਠੇਕੇਦਾਰ ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਪਹੁੰਚਿਆ, ਨਾ ਪਰਿਵਾਰ ਕੋਲੇ ਪਹੁੰਚਿਆ, ਜਿਹਦੇ ਕਰਕੇ ਸਾਨੂੰ ਇੱਥੇ ਇਹਨਾਂ ਦੇ ਪਲਾਂਟ ਤੇ ਧਰਨਾ ਦੇਣਾ ਪਿਆ। ਤੇ ਹੁਣ ਸਾਡੀ ਇਹ ਮੰਗ ਹੈ ਵੀ ਜਿੰਨਾ ਚਿਰ ਠੇਕੇਦਾਰ ਤੇ ਬਾਈ ਨੇਮ ਪਰਚਾ ਨਹੀਂ ਦਿੱਤਾ ਜਾਂਦਾ, ਜਿਹੜੇ ਇਹਨਾਂ ਦੇ ਟਿੰਕੂ ਜੀ ਆ ਲੁਧਿਆਣੇ ਤੋਂ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਿਆ ਜਾਊਗਾ। ਜਾਂ ਤਾਂ ਉਹ ਪਰਿਵਾਰ ਦੇ ਨਾਲ ਕੋਈ ਗੱਲ ਕਰਕੇ, ਜਿਵੇਂ ਪਰਿਵਾਰ ਕੋਲੇ ਦੱਸਣ ਦੇ ਵਿੱਚ ਆਇਆ ਜਾਂ ਅਸੀਂ ਪਿੰਡ ਵਾਸੀ ਸਾਨੂੰ ਪਤਾ ਹੀ ਹੈ ਵੀ ਉਹਨਾਂ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ। ਜਿਹੜਾ ਥੋੜਾ ਬਹੁਤਾ ਬੰਨ ਸੀ, ਉਹ ਉਹਨਾਂ ਨੇ ਵੇਚ ਕੇ ਤੇ ਕੁੜੀ ਨੂੰ ਬਾਹਰ ਭੇਜ ਦਿੱਤਾ ਹੈ। ਹੁਣ ਉਹਨਾਂ ਕੋਲੇ ਇਸ ਟਾਈਮ ਸਿਰਫ ਇਕੱਲਾ ਘਰ ਹੈ ਤੇ ਕਮਾਈ ਦਾ ਸਾਧਨ ਸੀ ਜਿਹੜਾ, ਉਹ ਇਹੀ ਨੌਜਵਾਨ ਸੁਰਜੀਤ ਸਿੰਘ ਸੀ, ਜਿਹਦੀ ਮੌਤ ਹੋ ਚੁੱਕੀ ਹੈ। ਹੁਣ ਉਹਨਾਂ ਕੋਲ ਕਮਾਈ ਦਾ ਵੀ ਕੋਈ ਸਾਧਨ ਨਹੀਂ ਰਿਹਾ। ਇਸ ਕਰਕੇ ਇਹਨਾਂ ਦਾ ਹੱਕ ਬਣਦਾ ਹੈ ਵੀ ਇਹਨਾਂ ਦੀ ਅਣਗਹਿਲੀ ਦੇ ਨਾਲ ਮੌਤ ਹੋਈ ਹੈ ਕਿ ਉਹ ਜਿੱਥੇ ਇਹਨਾਂ ਦਾ CONSTRUCTION ਚੱਲਦੀ ਹੈ, ਨਾ ਕੋਈ ਉੱਥੇ ਰਿਫਲੈਕਟਰ, ਨਾ ਕੋਈ ਪੱਟੀ, ਨਾ ਕੋਈ ਸਪੀਡ ਬ੍ਰੇਕਰ, ਨਾ ਕੋਈ ਝੰਡੀ। ਤੁਸੀਂ ਇੰਨਾ ਵੇਖੋ ਵੀ ਜੇ ਬੇਲਦਾਰ ਵੀ ਅੱਗੇ ਮਿੱਟੀ ਪਾਉਂਦੇ ਹੁੰਦੇ ਸੜਕਾਂ ਤੇ, ਤਾਂ ਉਹਨਾਂ ਦੀ ਵੀ ਇੱਕ ਝੰਡੀ ਬੰਨੀ ਹੁੰਦੀ ਸੀ। ਹਾਲਾਂਕਿ ਕੋਈ ਵੱਡਾ ਕੰਮ ਨਹੀਂ ਸੀ, ਕੋਈ ਟੋਆ ਨਹੀਂ ਪੜਦੇ, ਉਹ ਮਿੱਟੀ ਪਾਉਂਦੇ ਬਰਮਾ ਦੇ ਨਾਲ। ਪਰ ਇਹ ਇੰਨੀ ਇਹਨਾਂ ਦੀ ਲਾਪਰਵਾਹੀ ਹੈ ਜਿਹਦੇ ਵਿੱਚ ਇਹਨਾਂ ਨੇ ਨਾ ਕੋਈ ਝੰਡੀ, ਨਾ ਕੋਈ ਰਿਫਲੈਕਟਰ, ਨਾ ਕੋਈ ਸਪੀਡ ਬ੍ਰੇਕਰ, ਨਾ ਕੋਈ ਹੋਰ ਕੋਈ ਵੀ ਨਿਸ਼ਾਨ ਇਹੋ ਜਿਹਾ ਨਹੀਂ ਲਾਇਆ ਜਿਹੜਾ ਉੱਥੇ ਦੱਸਦਾ ਹੋਵੇ ਵੀ ਇੱਥੇ ਗਾਂਹ ਪੁਲੀ ਬਣੀ ਹੋਈ ਹੈ। ਪੁਲੀ ਦੇ ਨਾਲ ਵੀ ਉਹ 7-8 ਫੁੱਟ ਡੂੰਘਾਈ ਹੈ। 7-8 ਫੁੱਟ ਡੂੰਘਾਈ ਹੋਣ ਕਰਕੇ ਡਰਾਈਵਰ ਨੂੰ ਜੱਜਮੈਂਟ ਨਹੀਂ ਹੁੰਦੀ। ਬਾਕੀ ਵੱਡੀ ਰੋਡ ਦਾ ਕਰਕੇ ਸਪੀਡ ਵੀ ਉੱਥੇ ਅਚਾਨਕ ਥੋੜੀ ਆਮ ਨਾਲੋਂ ਵੱਧ ਹੁੰਦੀ ਹੈ, ਇਹਦਾ ਕਰਕੇ ਐਕਸੀਡੈਂਟ ਦਾ ਕਾਰਨ ਬਣਦੇ ਆ। ਹੁਣ ਇਹਨਾਂ ਨੇ ਇਹ ਪਤਾ ਲੱਗਿਆ ਵੀ ਰਾਤ ਉੱਥੇ ਰਿਫਲੈਕਟਰ ਵੀ ਲਾਏ ਆ, ਕੋਈ ਟੇਪ ਟੂਬ ਵੀ ਲਾਈ ਹੈ, ਕੁਝ ਹੋਰ ਵੀ ਕੀਤਾ ਹੈ। ਪਰ ਨੁਕਸਾਨ ਹੋਣ ਤੋਂ ਬਾਅਦ ਉਹਦਾ ਲਾਉਣ ਦਾ ਕੋਈ ਫਾਇਦਾ ਨਹੀਂ, ਜਿਹੇ ਜਿਹੀਆਂ ਲਾਈਆਂ ਜਿਹੇ ਜਿਹੀਆਂ ਨਾ ਲਾਈਆਂ। ਕੱਲ ਅਸੀਂ 3:30 ਵਜੇ, 4 ਵਜੇ ਦੇ ਲਗਭਗ ਫੋਟੋ ਲਈਆਂ ਸੀ, ਜਿਹਦੇ ਵਿੱਚ ਕੋਈ ਵੀ ਉਹਨਾਂ ਦਾ ਇਹ ਜਿਹਾ ਮਾਰਕ ਨਹੀਂ ਲਾਇਆ ਵਾ ਜਿਹੜਾ ਦੱਸਦਾ ਹੋਵੇ ਵੀ ਇੱਥੇ ਕੰਮ।
ਕਹਿਣਾ ਚਾਹੁੰਦੇ?
ਮੈਂ ਤਾਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਜੇ ਇਹ ਭਰਾ ਅੱਜ ਸੰਘਰਸ਼ ਵਾਸਤੇ ਬੈਠੇ ਆ ਤਾਂ ਇਹਦਾ ਕੋਈ ਕਾਰਨ ਆ। ਨੌਜਵਾਨ ਵਿਅਕਤੀ ਦੀ ਮੌਤ ਹੋਈ ਹੈ। ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਉਹ ਆ ਕੇ ਜਥੇਬੰਦੀ ਨਾਲ ਬੈਠ ਕੇ ਕੋਈ ਟੇਬਲ ਤੇ ਗੱਲ ਕਰੇ ਔਰ ਪਰਿਵਾਰ ਨੂੰ ਜਿਹੜਾ ਹੈਗਾ ਉਹ ਇਨਸਾਫ ਦਿਵਾਏ।
ਦੇਖੋ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸੀਗਾ ਇੱਕ ਵੀ ਇਹ ਇਕੱਲਾ ਉਸ ਪਰਿਵਾਰ ਦਾ ਬੱਚਾ ਨਹੀਂ ਗਿਆ, ਇਹ ਸਾਡੇ ਨਗਰ ਦੀ ਇੱਕ ਸ਼ਾਨ ਵੀ ਹੈ, ਕਿਉਂਕਿ ਇਹ ਮੁੰਡਾ ਕਬੱਡੀ ਪਲੇਅਰ ਸੀਗਾ ਤੇ ਪੂਰੇ ਪੰਜਾਬ ਦੇ ਵਿੱਚ ਵਧੀਆ ਆਪਦਾ ਨਾਮ ਬਣਾ ਚੁੱਕਿਆ ਸੀਗਾ। ਸੋ ਇਹਦੇ ਨਾਲ ਬਹੁਤ ਮਾੜਾ ਹਾਦਸਾ ਵਾਪਰਿਆ। ਹਾਦਸਾ ਇਹ ਪਲਾਂਟ ਵਾਲਿਆਂ ਦੀ ਅਣਗਹਿਲੀ ਕਾਰਨ ਵਾਪਰਿਆ। 2 ਦਿਨ ਹੋ ਗਏ ਮਜ਼ਾਕ ਕਰ ਰਹੇ ਆ ਸਾਡੇ ਨਾਲ ਇਹ, ਉਹ ਕਰ ਲਓ, ਜੋ ਕਰ ਲਓ, ਹਜੇ ਤੱਕ ਕਿਸੇ ਨਿਪਟਾਰੇ ਤੇ ਨਹੀਂ। ਅੱਜ ਅੱਕਿਆਂ ਵਿਆਂ ਨੂੰ ਇੱਥੇ ਰੌਂਤੇ ਕੀ ਪੱਤੋ ਕੀ ਆ, ਕਿੱਥੋਂ ਕਿੱਥੋਂ ਵੀਰ ਆਏ ਹੋਏ ਆ ਵੀ ਇੱਥੇ ਧਰਨਾ ਲਾ ਦਿੱਤਾ। ਇਹ ਸਿਰਫ ਇਨਸਾਫ ਦਿਵਾਉਣ ਲਈ ਆਏ ਆ। ਇਨਸਾਫ ਦਿਵਾਉਣ ਦੀ ਮੰਗ ਨੂੰ ਲੈ ਕੇ ਇੱਥੇ ਬੈਠੇ ਆ। ਉਹ ਵੇਖ ਲਓ ਗਰਮੀ ਕਿੰਨੀ ਆ, ਦਰੀਆਂ ਤੇ ਬੈਠੇ ਆ, ਪਰ ਜਿਹੜੀ ਮਾਂ ਪਿਓ ਦੇ ਕਹਿੰਦੇ ਹੁੰਦੇ ਗਰਮੀ ਅੰਦਰ ਪੈ ਗਈ, ਉਹ ਤਾਂ ਅਸੀਂ ਕੱਢ ਨਹੀਂ ਸਕਦੇ, ਉਹਨਾਂ ਦਾ ਪੁੱਤ ਨਹੀਂ ਵਾਪਸ ਲਿਆ ਕੇ ਦੇ ਸਕਦੇ, ਪਰ ਉਹਨਾਂ ਨੂੰ ਇਨਸਾਫ ਤਾਂ ਅਸੀਂ ਦਵਾ ਸਕਦੇ ਹਾਂ ਨਾ, ਕਿਉਂਕਿ ਉਹਨਾਂ ਦਾ ਇਕੱਲਿਆਂ ਦਾ ਨਹੀਂ, ਇਹ ਸਾਡਾ ਆਪਦਾ ਭਰਾ, ਸਾਡਾ ਪੁੱਤਰ, ਅੱਜ ਜਿਹੜੇ ਬਜ਼ੁਰਗ ਆ ਇਹਨਾਂ ਦਾ ਪੁੱਤਰ ਸੀਗਾ, ਉਹਦੀ ਮੌਤ ਹੋਈ ਆ, ਉਹਦਾ ਕਤਲ ਹੋਇਆ ਇੱਕ ਤਰ੍ਹਾਂ ਦਾ। ਇੰਨਾ ਕਹਿੰਦਾ ਹੋਇਆ ਇਨਸਾਫ ਦੀ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਦੇਖੋ ਕੱਲ ਤਕਰੀਬਨ 10 ਕੁ ਵਜੇ ਤੋਂ ਅਸੀਂ ਜਿਹੜਾ ਸੀਗਾ ਆਪਦਾ ਰੋਸ ਪ੍ਰਦਰਸ਼ਨ ਸ਼ੁਰੂ ਕਰਤਾ ਸੀਗਾ ਪਿੰਡ ਖੋਟੇ ਵਿਖੇ। ਪਰ ਦੇਖੋ ਰਾਤ ਕੱਲ ਸ਼ਾਮ ਤਕਰੀਬਨ 4-5 ਵਜੇ SHO ਸਾਹਿਬ ਨੇ ਸਾਨੂੰ ਥਾਣੇ ਬੁਲਾਇਆ, ਉਹ ਆਪ ਨਹੀਂ ਆਏ। ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਪਰ ਉਹਨਾਂ ਨੇ ਉੱਥੇ ਜਾ ਕੇ ਵੀ ਤਾਂ ਬਸ ਸਾਨੂੰ ਉਹ ਕੁਝ ਕਾਰਵਾਈ ਦੀ ਬਜਾਏ ਸਾਨੂੰ ਉਹਨੇ ਇਹੀ ਕਿਹਾ ਵੀ ਤੁਸੀਂ ਲੱਖ ਰੁਪਇਆ ਲੈ ਲਓ, 50,000 ਰੁਪਇਆ ਲੈ ਲਓ, ਵੀ ਇਹ ਗੱਲ ਨੂੰ ਖਤਮ ਕਰੋ। ਹਾਲਾਂਕਿ ਅਸੀਂ ਉੱਥੇ ਕੋਈ ਪੈਸੇ ਦੀ ਗੱਲ ਨਹੀਂ ਕਰਨ ਗਏ ਸੀ, ਅਸੀਂ ਤਾਂ ਸਿਰਫ ਕਾਰਵਾਈ ਵਾਸਤੇ ਗਏ ਸੀ ਵੀ ਜਿਹੜੀ ਸੰਬੰਧਿਤ ਧਿਰਾਂ ਇਹ ਕੰਪਨੀ ਆ ਜਿਹੜੀ ਕੰਸਟਰਕਸ਼ਨ ਨੂੰ ਲੱਗੀ ਹੋਈ ਤੇ ਠੇਕੇਦਾਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਪਰਿਵਾਰ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਪਰ SHO ਸਾਹਿਬ ਨੇ ਇਹ ਬੜੀ ਨਿੰਦਣਯੋਗ ਗੱਲ ਹੈ ਕਿ ਮੌਕੇ ਦੇ ਅਫਸਰ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ 50,000 ਲੱਖ ਰੁਪਏ ਦੀ ਗੱਲ ਸਾਨੂੰ ਕਹੀ।
ਫਿਰ ਜਦੋਂ ਅਸੀਂ ਕਿਹਾ ਵੀ ਸਾਡੇ ਬਿਆਨ ਰਿਕਾਰਡ ਕਰੋ ਤੇ ਤੁਸੀਂ ਕਾਰਵਾਈ ਕਰੋ, ਤਾਂ ਸਾਨੂੰ ਤਕਰੀਬਨ 8 ਵਜੇ ਤੱਕ ਰਾਤ ਨੂੰ ਉੱਥੇ ਬਿਠਾਈ ਰੱਖਿਆ। 8 ਵਜੇ ਵੀ ਸਾਡੇ ਬਿਆਨ ਨਹੀਂ ਰਿਕਾਰਡ ਹੋਏ ਜੀ, ਤਾਂ ਉੱਥੋਂ ਸਾਨੂੰ ਨਿਰਾਸ਼ ਹੋ ਕੇ ਵਾਪਸ ਆਉਣਾ ਪਿਆ। ਤਾਂ ਕਰਕੇ ਅੱਜ ਅਸੀਂ ਇੱਥੇ ਆਪਦਾ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਜੀ ਇਹਨਾਂ ਦੇ ਪਲਾਂਟ ਤੇ।
ਹੁਣ ਕਦੋਂ ਤੱਕ ਜਿਹੜਾ ਇੱਥੇ ਬੈਠੇ, ਕਿਉਂਕਿ 2 ਦਿਨ ਹੋ ਗਏ ਮੋਰਚਰੀ ਦੇ ਵਿੱਚ ਡੈੱਡ ਬੋਡੀ ਉੱਥੇ?
ਜੀ ਦੇਖੋ ਜੀ, ਡੈੱਡ ਬੋਡੀ ਤਾਂ ਚਲੋ ਹੁਣ ਜਿਹੜਾ ਵਿਚਾਰਾ ਸਰੀਰ ਚਲਾ ਗਿਆ, ਉਹ ਤਾਂ ਮਤਲਬ ਹੁਣ ਮਿੱਟੀ ਹੈ ਜੀ। ਅਸੀਂ ਉਹਦੀ ਪ੍ਰੋਟੈਕਸ਼ਨ ਵਾਸਤੇ ਉਹਨੂੰ ਇੱਕ ਕੂਲਿੰਗ 'ਚ ਰੱਖਿਆ ਹੋਇਆ ਤਾਂ ਜੋ ਖਰਾਬ ਨਾ ਹੋ ਸਕੇ ਲਾਸ਼, ਤਾਂ ਅਸੀਂ ਉਹਦੀ ਪ੍ਰੋਟੈਕਸ਼ਨ ਅਲੱਗ ਚੱਲ ਰਹੀ ਹੈ। ਲੇਕਿਨ ਜਿੰਨਾ ਟਾਈਮ ਸਾਡਾ ਇਨਸਾਫ ਨਹੀਂ ਮਿਲਦਾ ਸਾਡੇ ਭਰਾ ਨੂੰ, ਜਿਹੜਾ ਇਲਾਕੇ ਦੇ ਹੋਣਹਾਰ ਕਬੱਡੀ ਖਿਡਾਰੀ ਸੀਗਾ, ਜਿਹੜਾ ਸਾਡਾ ਭਰਾ ਸੀਗਾ, ਉਹਨੂੰ ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਟਾਈਮ ਰੋਸ ਮੁਜ਼ਾਹਰਾ ਜਾਰੀ ਰੱਖਾਂਗੇ ਤੇ ਓਨਾ ਟਾਈਮ ਜਿਹੜਾ ਹੈਗਾ ਸਾਡਾ ਇਹ ਧਰਨਾ ਇੱਥੇ ਰਹੂਗਾ ਜੀ।
ਆਜ਼ਾਦ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁਰਨਾਇਕ ਘਟਨਾ, ਜੋ ਕਿ ਚੜ੍ਹਦੀ ਉਮਰ ਤੇ ਉੱਭਰਦਾ ਖਿਡਾਰੀ ਸੀ, ਜੋ ਕਿ ਉਹਦਾ ਵੀਜ਼ਾ ਲੱਗਿਆ ਹੋਇਆ ਸੀ, ਉਹਨੇ ਜਾਣਾ ਸੀ, ਪਤਾ ਨਹੀਂ ਕੱਲ ਦੀ ਫਲਾਈਟ ਸੀ ਉਹਦੀ ਬੰਦੇ ਮੁੰਡੇ ਦੀ, ਸਰਜੀਤ ਦੀ, ਜਿਹਦੀ ਕਿ ਨਾ ਉਹਦੇ ਮਾਂ ਪਿਓ ਦਾ ਦੇਖ ਲਓ ਕੀ ਸਦਮਾ ਹੋਊਗਾ। ਉਹ ਅੱਜ ਸਦਮੇ 'ਚ ਆ ਕਿ ਅੱਜ ਤੀਕਰ ਤੀਜਾ ਦਿਨ ਹੋ ਗਿਆ, ਨਾ ਕੋਈ ਪ੍ਰਸ਼ਾਸਨ ਦਾ, ਨਾ SSO, ਨਾ DSP, ਇੱਥੇ ਕੋਈ ਵੀ ਨਹੀਂ ਇਹਨਾਂ ਨੂੰ ਸਾਰ ਲੈਣ ਆਇਆ ਇਹ ਪਰਿਵਾਰ ਦੀ। ਆਪਣੇ MLA Manjeet Bilaspur ਵੀ ਨਹੀਂ ਆਏ ਇਹਨਾਂ ਦੇ ਪਰਿਵਾਰ ਕੋਲੇ। ਦੇਖ ਲਓ, ਇਹੋ ਜਿਹਾ ਖਿਡਾਰੀ ਆਪਣੇ ਨਜ਼ਰ ਹੀ ਲੱਗ ਗਈ ਆਪਣੇ ਖਿਡਾਰੀਆਂ ਨੂੰ ਤਾਂ। ਪਹਿਲਾਂ ਕਹਿੰਦਾ ਲੱਕੀ ਹਿੰਮਤਪੁਰਾ, ਤੁਹਾਨੂੰ ਹਲੇ 2-4 ਹੀ ਦਿਨ ਹੀ ਹੋਏ ਆ ਉਹਨਾਂ ਨੂੰ ਗੁਜ਼ਰਿਆਂ ਨੂੰ, ਤੇ ਫਿਰ ਪਹਿਲਾਂ ਸੈਦੋ 'ਚ ਖੇਡਦਾ ਸੀ ਮੁੰਡਾ ਦੌਲੀ ਅੜਕਲੇ। ਐਸੇ ਐਸੇ ਹਫਤੇ ਤਿੰਨ ਉੱਭਰਦੇ ਖਿਡਾਰੀ ਆਪਣੇ ਗਏ ਆ ਇੱਥੋਂ। ਦੇਖ ਲਓ ਕੀ ਆਜ਼ਾਦ ਕੀ ਬਣੂਗਾ ਦੁਨੀਆ ਦਾ। ਤੇ ਇਹੋ ਜਿਹੇ ਨੌਜਵਾਨ, ਇਹ ਤਿੰਨ ਭਾਈ ਸੀ, ਤਿੰਨੇ ਬੇਰੁਜ਼ਗਾਰ ਸੀ, ਪੈਲੀ ਪੂਲੀ ਵਿਕ ਗਈ ਸੀ, ਸਾਰਾ ਕੁਝ ਪਰਿਵਾਰ ਦਾ ਘਰ ਵੀ ਕਹਿੰਦੇ ਸੁਣਨ ਨੂੰ ਮਿਲਿਆ। ਹੁਣ ਖੋਸਾ ਯੂਨੀਅਨ ਦੇ ਆਪਣੇ ਪਹਿਲਾਂ ਅਧਿਕਾਰੀ ਨਾਲ ਆਪਣੇ ਸਾਥੀ ਸੀ, ਉਹਨਾਂ ਨੇ ਦੱਸਿਆ ਕਿ ਇਹ ਪਰਿਵਾਰ ਦਾ ਜਿਹੜਾ ਘਰ ਵੀ ਗਹਿਣੇ ਰੱਖ ਕੇ ਪੈਸੇ ਇਕੱਠੇ ਕਰਕੇ ਸਰਜੀਤ ਦਾ ਬਾਹਰਲਾ ਵੀਜ਼ਾ ਲਾਇਆ ਸੀ।
ਹੁਣ ਇੱਥੇ ਧਰਨਾ ਦਿੱਤਾ ਜਾ ਰਿਹਾ ਜੀ, ਕੀ ਮੰਗ ਆ?
ਇਹ ਮੰਗ ਹੈ ਇੱਕ ਤਾਂ ਇਹ ਜਿਹੜਾ ਪ੍ਰਸ਼ਾਸਨ ਆ, ਇਹਦੇ ਤੇ ਜਿਹੜਾ ਨਾਂ ਕੀ ਰੱਖਿਆ ਸੀ ਇਹਦਾ, ਕੀ ਨਾਂ ਲਿਆ ਸੀ ਇਹਦਾ, ਟੈਂਕੂ ਤੇ ਪਰਚਾ ਹੋਵੇ ਤੇ ਪਰਿਵਾਰ ਨੂੰ ਇਨਸਾਫ ਤੇ ਜਿੰਨਾ ਤੱਕ ਨਹੀਂ ਮਿਲਦਾ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਸਾਰੀ ਟੀਮ ਸੀ, ਸਾਨੂੰ ਹਾਲੇ ਤਾਂ ਜ਼ਿਲ੍ਹਾ ਹੀ ਖੜਾ ਤੇ ਸਾਰੇ ਜ਼ਿਲ੍ਹੇ ਨੂੰ ਬੁਲਾਉਣਾ ਪਵੇ, ਭਾਵੇਂ ਸਾਰੇ ਪੰਜਾਬ 'ਚ ਬੁਲਾਉਣਾ ਪਵੇ, ਜੋ ਖੋਸਾ ਯੂਨੀਅਨ ਮੂਹਰੇ ਆ ਅਸੀਂ ਉਹਦਾ ਸਾਥ ਦੇਵਾਂਗੇ। ਜਿੰਨਾ ਚਿਰ ਸਰਜੀਤ ਦੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਦਾ, ਓਨਾ ਚਿਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸਾਰੀ ਟੀਮ ਇਸ ਧਰਨੇ 'ਚ ਦਿਨ ਰਾਤ ਇੱਕ ਰਹੂਗੀ।
ਵੱਖ-ਵੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਕਿ ਡੈੱਡ ਬੋਡੀ ਹਜੇ ਤੱਕ ਮੋਰਚਰੀ ਦੇ ਵਿੱਚ ਆ, ਜਿਹੜਾ ਸੰਸਕਾਰ ਨਹੀਂ ਕੀਤਾ ਜਾਣਾ। ਜਥੇਬੰਦੀਆਂ ਦੀ, ਪਰਿਵਾਰ ਦੀ ਔਰ ਜਿੰਨੇ ਵੀ ਇੱਥੇ ਪਿੰਡ ਵਾਸੀ ਪਹੁੰਚੇ ਹੋਏ ਆ, ਉਹਨਾਂ ਦੀ ਮੰਗ ਆ ਕਿ ਸੰਬੰਧਿਤ ਅਧਿਕਾਰੀ ਜੋ ਕਿ ਠੇਕੇਦਾਰ ਆ, ਉਸ ਤੇ ਜਿਹੜਾ ਪਰਚਾ ਕੀਤਾ ਜਾਵੇ। ਉਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ। ਸੋ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹਿੰਦਾ, ਕਿਉਂਕਿ ਕਬੱਡੀ ਖਿਡਾਰੀ, ਪ੍ਰਸਿੱਧ ਕਬੱਡੀ ਖਿਡਾਰੀ ਸੁਰਜੀਤ ਸਿੰਘ ਰੌਂਤਾ ਇੱਕ ਨਾਮ ਸੀ। ਪਰਿਵਾਰ ਵੱਲੋਂ ਜਿਹੜਾ ਹਾਲੇ ਤੱਕ ਉਸ ਦਾ ਸੰਸਕਾਰ ਨਹੀਂ ਕੀਤਾ ਗਿਆ। ਫਿਲਹਾਲ ਜਥੇਬੰਦੀਆਂ ਵੱਲੋਂ ਜਿਹੜਾ ਪਲਾਂਟ ਆ ਉਸ ਦਾ ਘਿਰਾਓ ਕੀਤਾ ਜਾ ਰਿਹਾ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।